ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। Welfare Soch ਰਾਹੀਂ ਇੱਕ ਵਾਰ ਫਿਰ ਲੈ ਕੇ ਆਇਆ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ। ਅੱਜ ਦੀ ਜਿਹੜੀ ਨੌਕਰੀ ਆ, ਇਹ ਪੰਜਾਬ ਗੌਰਮੈਂਟ ਦੀ ਨੌਕਰੀ ਆ। SSSB board ਨੇ ਜਿਹੜੀਆਂ ਇਹ ਨੌਕਰੀਆਂ ਜਿਹੜੀਆਂ ਉਹ ਕੱਢੀਆਂ ਆ। ਅਸਾਮੀ ਦਾ ਨਾਂ ਆ ਜੀ ਟੈਲੀਫੋਨ ਆਪਰੇਟਰ। ਗਿਣਤੀ ਕਿੰਨੀ ਹੈ ਇਹਦੀ ਅਸਾਮੀਆਂ ਦੀ? 9। ਦੂਸਰੀ ਹੈ ਵਰਕ ਮਿਸਤਰੀ 1, ਕੂਪਨ ਕਲਰਕ 1, ਪਲੰਬਰ 1, ਕਾਰਪੈਂਟਰ 1। ਇਹ ਸਰਕਾਰੀ ਨੌਕਰੀ ਜੀ, ਪੱਕੀਆਂ ਨੌਕਰੀਆਂ ਆ। ਐਸਐਸ ਬੋਰਡ ਜਿਹੜਾ ਇਹਨੂੰ ਕੱਢ ਰਿਹਾ ਆ। ਅੱਗੇ ਪੇਜ ਆ ਕੇ ਜਿਹੜੇ ਇੰਪੋਰਟੈਂਟ ਪੇਜ ਆ, ਉਹ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦੇਣਾ। ਬਾਕੀ ਮੈਂ ਹਮੇਸ਼ਾ ਹੀ ਕਹਿੰਦਾ ਆ ਕਿ ਅਪਲਾਈ ਕਰਨ ਤੋਂ ਪਹਿਲਾਂ ਮੇਰੇ ਗਰੁੱਪ ਵਿੱਚ ਜਾ ਕੇ, WhatsApp group ਵਿੱਚ ਜਾ ਕੇ ਨੋਟੀਫਿਕੇਸ਼ਨ ਮੇਰੇ ਤੋਂ ਲੈ ਲਓ, ਪੜ੍ਹ ਲਓ, ਫਿਰ ਪੜ੍ਹ ਕੇ ਅਪਲਾਈ ਕਰੋ। ਚਲੋ ਵੀਡੀਓ ਸ਼ੁਰੂ ਕਰਦਾ ਹਾਂ। ਆਨਲਾਈਨ ਅਪਲਾਈ ਕਰਨਾ ਜੀ। ਆਨਲਾਈਨ ਅਪਲਾਈ ਕਰਨ ਦੀ ਜਿਹੜੀ ਸ਼ੁਰੂਆਤ ਹੋਣੀ ਹੈ, 22/7 ਤੋਂ ਸ਼ੁਰੂ ਹੋਣੀ ਆ। ਇਸ਼ਤਿਹਾਰ ਜਿਹੜਾ ਉਹ ਆ ਚੁੱਕਾ 17/7 ਤੋਂ, ਪਰ ਆਨਲਾਈਨ ਅਪਲਾਈ ਕਰਨ ਦੀ ਜਿਹੜੀ ਸ਼ੁਰੂਆਤ ਹੋਣੀ ਉਹ 22/7/2024 ਤੋਂ ਹੋਣੀ, ਮਤਲਬ ਕਿ 22 ਜੁਲਾਈ ਤੋਂ ਸ਼ੁਰੂ ਹੋਣੀ ਆ। ਔਰ ਆਨਲਾਈਨ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈਗੀ 14 ਅਗਸਤ ਆ, 14/8 ਸ਼ਾਮ ਦੇ 5 ਵਜੇ ਤੱਕ ਹੈ। ਨੋਟ ਕਰਨਾ, ਆਮ ਜਿਹੜੀਆਂ ਵੀ ਭਰਤੀਆਂ ਹੁੰਦੀਆਂ, ਉਹਨਾਂ ਦੀ ਜਿਹੜੀ ਅਪਲਾਈ ਕਰਨ ਦੀ ਲਾਸਟ ਡੇਟ ਹੁੰਦੀ ਆ, ਉਹ ਰਾਤ ਦੇ 11 ਵਜੇ ਤੱਕ ਹੁੰਦੀ ਆ, ਪਰ ਇਹ ਸ਼ਾਮ ਦੇ 5 ਵਜੇ ਤੱਕ ਆ। ਔਰ 14 ਅਗਸਤ ਸ਼ਾਮ ਦੇ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਆ। ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈਣੀ ਆ, ਉਹ ਹੋਣੀ 19 ਅਗਸਤ। ਇੱਕ ਵਾਰੀ ਫੇਰ ਦੱਸਦਾ ਵੀ ਗਰੁੱਪ ਸੀ ਦੀਆਂ ਇਹ ਅਸਾਮੀਆਂ ਆ। ਐਸਐਸ ਬੋਰਡ ਪੰਜਾਬ ਸਰਕਾਰ ਕੱਢ ਰਹੀ ਹੈ। ss.punjab.gov.in 'ਤੇ ਜਾ ਕੇ ਆਪਾਂ ਇਹਨਾਂ ਨੌਕਰੀਆਂ ਬਾਰੇ ਜਿਹੜਾ ਪਤਾ ਕਰ ਸਕਦੇ ਆ। ਅਸਾਮੀਆਂ ਦਾ ਕੈਟਾਗਰੀ ਵਾਈਜ਼ ਵਰਗੀਕਰਨ ਕਿਵੇਂ ਆ? ਵਰਕ ਮਿਸਤਰੀ category SC M and B। M and B ਦਾ ਮਤਲਬ ਹੁੰਦਾ ਮਜ਼੍ਹਬੀ ਐਂਡ ਵਾਲਮੀਕੀ। ਵਰਕ ਮਿਸਤਰੀ ਦੀ ਐਸਸੀ ਦੀ ਰਿਜ਼ਰਵ ਪੋਸਟ ਹੈ ਇਹ, ਟੋਟਲ ਪੋਸਟ ਹੈਗੀ 1। ਦੂਜੀ ਪੋਸਟ ਹੈ ਕੂਪਨ ਕਲਰਕ ਦੀ, ਇਹ ਵੀ ਐਸਸੀ ਮਜ਼੍ਹਬੀ ਦੀ ਆ 1। ਪਲੰਬਰ ਦੀ ਵੀ ਐਸਸੀ ਮਜ਼੍ਹਬੀ, ਇਹ ਵੀ 1। ਕਾਰਪੈਂਟਰ ਦੀ ਵੀ ਐਸਸੀ ਮਜ਼੍ਹਬੀ, ਇਹ ਵੀ 1। ਇਹਦੇ ਵਿੱਚ ਇਸ ਵਾਰ ਐਸਸੀ ਮਜ਼੍ਹਬੀ ਵਾਸਤੇ ਜਿਹੜੀਆਂ ਪੋਸਟਾਂ ਸਰਕਾਰ ਨੇ ਕੱਢੀਆਂ ਆ। ਕਾਰਪੈਂਟਰ ਤੋਂ ਬਾਅਦ ਅੱਗੇ ਆ ਗਿਆ ਟੈਲੀਫੋਨ ਆਪਰੇਟਰ। ਇਹਦੇ ਵਿੱਚ ਜਨਰਲ ਦੇ 4 ਵਾ, ਐਸਸੀ ਮਜ਼੍ਹਬੀ ਵਾਲਮੀਕੀ 2, ਐਸਸੀ ਰਵਿਦਾਸੀਆ ਐਂਡ ਅਦਰ ਦਾ 1, BC 1, ex serviceman general ਜਿਹੜਾ ਉਹ 1। ਟੋਟਲ ਆ ਜੀ 13 ਜਿਹੜੀਆਂ ਉਹ ਪੋਸਟਾਂ, ਉਹਦੇ 'ਚ ਵੂਮੈਨਸ ਦੀ ਅਲੱਗ ਰਿਜ਼ਰਵੇਸ਼ਨ ਜਿਹੜੀ ਉਹ ਹੈਗੀ ਆ।
ਬਾਕੀ ਅਪਲਾਈ, ਅਸਾਮੀਆਂ ਲਈ ਅਪਲਾਈ ਕਰਨ ਦੀ ਕੈਟਾਗਰੀ ਕੋਡ ਇਹ ਵਾਲੇ ਤੁਹਾਡੇ ਕੋਲ ਹੈਗੀ ਹੈ। ਇਹ ਜਦੋਂ ਤੁਸੀਂ ਅਪਲਾਈ ਕਰਨਾ ਆਨਲਾਈਨ ਤੇ ਉਹਨੇ ਤੁਹਾਡੇ ਕੋਲ ਕੈਟਾਗਰੀ ਕੋਡ ਮੰਗਣਾ ਹੈ। SC ਮਜ਼੍ਹਬੀ ਵਾਲਮੀਕੀ ਦਾ ਜਿਹੜਾ ਕੋਡ ਆ ਉਹ 102 ਆ, ਜਨਰਲ ਦਾ ਜਿਹੜਾ ਕੋਡ 101 ਵਾ, BC ਦਾ ਬੈਕਵਰਡ ਕਲਾਸ ਦਾ ਕੋਡ ਜਿਹੜਾ 104 ਵਾ, ਐਕਸ ਸਰਵਿਸਮੈਨ ਜਨਰਲ ਸੈਲਫ ਦਾ 105 ਵਾ, ਐਕਸ ਸਰਵਿਸਮੈਨ ਜਨਰਲ ਡਿਪੈਂਡੈਂਟ ਦਾ 106 ਆ। ਇਹ ਕੋਡ ਤੁਸੀਂ ਉਦੋਂ ਭਰਨੇ ਜਦੋਂ ਤੁਸੀਂ ਇਹਦਾ ਅਪਲਾਈ ਜਿਹੜਾ ਉਹ ਆਨਲਾਈਨ ਜਿਹੜਾ ਉਹ ਕਰਨਾ ਆ। ਵਿੱਦਿਅਕ ਯੋਗਤਾ ਜਿਹੜੀ ਹੈ ਜੀ ਚਾਹੀਦੀ ਹੈ ਇਹਦੇ ਵਾਸਤੇ, ਅਲੱਗ-ਅਲੱਗ ਅਸਾਮੀ ਵਾਸਤੇ ਅਲੱਗ-ਅਲੱਗ ਵਿੱਦਿਆ ਯੋਗਤਾ ਹੈ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਵਰਕ ਮਿਸਤਰੀ ਵਾਸਤੇ ਜਿਹੜੀ ITI certified ਚਾਹੀਦਾ ਰੈਲੇਵੈਂਟ ਟ੍ਰੇਡ ਵਿੱਚ from any government institute or equivalent ਔਰ ਵਿਦ 2 ਇਅਰ ਐਕਸਪੀਰੀਅੰਸ ਵਰਕ ਮਿਸਤਰੀ ਦਾ। ਇੱਥੇ ਜਿਹੜਾ ਕੂਪਨ ਕਲਰਕ ਹੈਗਾ ਆ, ਇਹ ਵੀ ਬੈਚਲਰ, ਜਿਹੜਾ ਬੈਚਲਰ ਹੋਵੇ, Bcom ਕੀਤੀ ਹੋਵੇ ਉਹਨੇ ਰਿਕੋਗਨਾਈਜ਼ ਯੂਨੀਵਰਸਿਟੀ ਤੋਂ ਔਰ ਕੰਪਿਊਟਰ ਦੀ ਉਹਦੀ ਜਾਣਕਾਰੀ ਹੋਵੇ ਔਰ ਕੰਪਿਊਟਰ ਦਾ 120 ਘੰਟੇ ਜਿਹੜਾ ਉਹਨੇ ਘੱਟੋ ਘੱਟ ਜਿਹੜਾ ਕੋਰਸ ਜਿਹੜਾ ਉਹ ਕੀਤਾ ਹੋਵੇ ਗੌਰਮੈਂਟ ਰਿਕੋਗਨਾਈਜ਼ ਯੂਨੀਵਰਸਿਟੀ ਜਾਂ ਇੰਸਟੀਚਿਊਟ ਤੋਂ। ਦੂਜਾ ਦੇਖੋ, ਇਹ ਥੱਲੇ ਲਿਖਿਆ ਇੱਕ ਵੀ ਜਾਂ ਫਿਰ ਔਰ ਲਿਖਿਆ ਇੱਕ ਓ ਲੈਵਲ ਦਾ ਸਰਟੀਫਾਈਡ ਕੋਰਸ ਹੁੰਦਾ ਜਿਹੜਾ ਡੋਇਕ ਕਰਾਉਂਦਾ ਆ, ਇਹ ਨਾਈਲਟਸ ਵੀ ਕਰਾਉਂਦੀ ਆ। ਮੈਂ ਆਪਣੇ ਓ ਲੈਵਲ ਦੇ ਜਿਹੜੇ ਕੋਰਸ ਵਾਸਤੇ ਵੀਡੀਓ ਵੀ ਬਣਾਈ ਸੀਗੀ ਔਰ ਹਰ ਵੀਡੀਓ ਵਿੱਚ ਕਹਿੰਦਾ ਕਿ ਜੇ ਕਿਸੇ ਨੇ ਸਰਕਾਰੀ ਨੌਕਰੀ ਲੈਣੀ ਆ ਕਲਰਕ ਦੀ, ਕੰਪਿਊਟਰ ਬੇਸਡ, ਅੱਜ ਕੱਲ੍ਹ ਸਾਰਾ ਕੁਛ ਕੰਪਿਊਟਰ ਬੇਸ ਆਫਿਸ ਵਿੱਚ ਹੁੰਦਾ, ਤਾਂ ਉਹਨੂੰ BA ਜਾਂ Bcom ਤੋਂ ਬਾਅਦ ਓ ਲੈਵਲ ਦਾ ਜਿਹੜਾ ਕੋਰਸ ਕਰਨਾ ਬਹੁਤ ਜ਼ਰੂਰੀ ਹੈ। ਸਰਕਾਰ ਜਦੋਂ ਵੀ ਨੌਕਰੀ ਕੱਢਦੀ ਆ, ਉਹ ਇਹ ਕੋਰਸ ਮੰਗਦੀ ਆ, ਕੰਪਿਊਟਰ ਜਾਣਕਾਰੀ ਓ ਲੈਵਲ ਦਾ ਕੋਰਸ ਜਿਹੜਾ ਮੰਗਦੀ ਆ। ਮੈਂ ਹਰ ਹਰ ਵਾਰ ਉਹ ਓ ਲੈਵਲ ਦਾ ਕੋਰਸ ਕਰਨ ਲਈ ਲੋਕਾਂ ਨੂੰ ਪ੍ਰਮੋਟ ਜ਼ਰੂਰ ਕਰਦਾ ਹਾਂ, ਪਰ ਪਤਾ ਨਹੀਂ ਵੀ ਤੁਸੀਂ ਓ ਲੈਵਲ ਨੂੰ ਹਜੇ ਸਮਝੇ ਨਹੀਂ ਹੈਗੇ ਜਾਂ ਕਰਨਾ ਤੁਹਾਡਾ ਮੂਡ ਨਹੀਂ ਬਣਦਾ। 6 ਮਹੀਨੇ ਸਾਲ ਦਾ ਇਹ ਕੋਰਸ ਹੁੰਦਾ, ਉਹ ਕਰ ਲਓ ਤਾਂ ਤੁਸੀਂ ਸਰਕਾਰੀ ਨੌਕਰੀ ਲੈਣ ਦੇ ਹੱਕਦਾਰ ਬਣ ਜਾਂਦੇ, ਜਿੱਦਾਂ ਇਹਦੇ ਵਿੱਚ ਵੀ ਹੋ ਰਿਹਾ। ਕਲਰਕ ਦੀ ਨੌਕਰੀ ਵਾਸਤੇ ਓ ਲੈਵਲ ਦਾ ਕੋਰਸ ਵੀ ਉਹਨਾਂ ਨੇ ਜਿਹੜਾ ਉਹ ਮੰਗਿਆ ਆ। ਪਲੰਬਰ ਵਾਸਤੇ ਤੁਸੀਂ ITI ਕੀਤੀ ਹੋਵੇ ਪਲੰਬਿੰਗ ਦੀ, ਫਿੱਟਰ ਦੀ, ਟਰਨਰ ਟ੍ਰੇਡ ਦੀ, ਠੀਕ ਹੈ ਜੀ, ਔਰ ਐਟ ਲੀਸਟ ਵਿਦ 2 ਇਅਰ ਜਿਹੜਾ ਐਕਸਪੀਰੀਅੰਸ ਹੋਵੇ। ਕਾਰਪੈਂਟਰ 'ਚ ਵੀ ITI ਕੀਤੀ ਹੋਵੇ। ਇੱਥੇ ਟੈਲੀਫੋਨ ਆਪਰੇਟਰ ਆ, ਟੈਲੀਫੋਨ ਆਪਰੇਟਰ ਦੇ ਵਿੱਚ ਵੀ ਉਹ ਕਹਿੰਦਾ ਕਿ pass bachelor degree from recognized university ਔਰ ਵਿਦ Diploma, ਉਹੀ ਜਿਹੜਾ ਕੰਪਿਊਟਰ ਦੀ ਨੌਲੇਜ ਹੋਵੇ ਉਹਨੂੰ। ਇਹਦੇ ਵਿੱਚ ਵੀ ਇਹਨੇ ਜਿਹੜਾ ਮੰਗਿਆ ਹੋਣਾ, ਦੇਖੋ ਆਹੀ ਡੋਇਕ ਦਾ ਜਿਹੜਾ ਓ ਲੈਵਲ ਦਾ ਜਿਹੜਾ ਕੋਰਸ ਜਿਹੜਾ ਉਹ ਉਹਨੇ ਆ ਮੰਗਿਆ ਹੋਇਆ, ਓ ਲੈਵਲ ਸਰਟੀਫਾਈਡ, ਠੀਕ ਹੈ। ਅੱਗੇ ਤਾਂ ਇਸ ਵੀਡੀਓ ਨੂੰ ਜਿਹੜੇ ਸੁਣਦੇ ਪਏ ਆ, ਉਹ ਆਪਣੇ ਯਾਰਾਂ ਦੋਸਤਾਂ ਨੂੰ ਦੱਸ ਦਿਓ ਵੀ ਭਾਈ ਗ੍ਰੈਜੂਏਸ਼ਨ ਤੋਂ ਬਾਅਦ ਅਗਰ ਸਰਕਾਰੀ ਨੌਕਰੀ ਲੈਣੀ ਆ ਤਾਂ ਓ ਲੈਵਲ ਦਾ ਕੋਰਸ ਕਰ ਲਓ। ਸਰਕਾਰੀ ਕੋਰਸ ਹੁੰਦਾ, ਬਹੁਤ ਸਸਤਾ ਇਹ ਜਿਹੜਾ ਕੋਰਸ ਹੁੰਦਾ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਇਹ ਕੋਰਸ ਜਿਹੜਾ ਉਹ ਕਰ ਲਓ।
ਠੀਕ ਹੈ ਜੀ। ਉਪਰੋਕਤ ਦਰਸਾਈਆਂ ਵੱਖ-ਵੱਖ ਅਸਾਮੀਆਂ ਲਈ ਪੰਜਾਬ ਸਿਵਲ ਸਰਵਿਸ ਦੇ ਜੋ ਰੂਲਸ ਹੈਗੇ ਆ, ਉਹਦੇ ਹਿਸਾਬ ਦੇ ਨਾਲ ਜੀ 10ਵੀਂ ਤੱਕ ਜਿਹੜੀ ਉਹ ਪੰਜਾਬੀ ਪਾਸ ਹੋਣੀ ਚਾਹੀਦੀ ਆ। ਇਹ ਵੀ ਮੈਂ ਹਮੇਸ਼ਾ ਹੀ ਕਹਿੰਦਾ ਕਿ ਅਗਰ ਤੁਸੀਂ ਪੰਜਾਬ ਸਰਕਾਰ ਵਿੱਚ ਸਰਕਾਰੀ ਨੌਕਰੀ ਕਰਨੀ ਆ, ਤਾਂ ਜਿਹੜਾ 10ਵੀਂ ਦੇ ਵਿੱਚ ਪੰਜਾਬੀ ਜਿਹੜੀ ਪਾਸ ਹੋਣੀ ਉਹ ਜ਼ਰੂਰੀ ਆ। ਉਮਰ ਸੀਮਾ ਦੀ ਦੇਖੀਏ ਤਾਂ ਉਮਰ ਸੀਮਾ ਜਿਹੜੀ 1/1/2024 ਦੇ ਅਨੁਸਾਰ ਜਨਰਲ ਸ਼੍ਰੇਣੀ ਦੇ ਉਮੀਦਵਾਰ ਦੀ ਉਮਰ 18 ਸਾਲ ਤੋਂ ਘੱਟ ਤੇ 37 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀ ਦੇ ਉਮੀਦਵਾਰ ਹੈਗੇ, ਵੱਧ ਤੋਂ ਵੱਧ ਉਹ 42 ਸਾਲ ਦੀ ਹੋਵੇ। ਬਾਕੀ ਜਿਹੜੀ ਏਜ ਰਿਲੈਕਸੇਸ਼ਨ ਹੈਗੀ, ਜਿਹੜੀ ਰੂਲਸ ਹੈਗੇ ਸਰਕਾਰ ਦੇ ਜਿਹੜੇ, ਉਹਦੇ ਅਨੁਸਾਰ ਹੀ ਜਿਹੜੀ ਉਹ ਹੋਣੀ ਆ। ਇਸ ਵੀਡੀਓ ਵਿੱਚ ਮੈਂ ਇਸੀ ਜਿਹੜੀ ਐਡ ਕਾਫੀ ਇਹਦੇ ਵਿੱਚ ਮੈਂ ਤੁਹਾਨੂੰ ਡਿਟੇਲ 'ਚ ਅੱਗੇ ਬਹੁਤ ਇੰਪੋਰਟੈਂਟ ਗੱਲ ਹੋਣੀ ਆ, ਤੁਸੀਂ ਇਹ ਵੀਡੀਓ ਨੂੰ ਹਜੇ ਸਕਿਪ ਨਾ ਕਰਿਓ। ਲਾਸਟ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਜ਼ਰੂਰੀ ਗੱਲਾਂ ਕੀਤੀਆਂ ਹੋਈਆਂ। ਅੱਗੇ ਦਾ ਤਨਖਾਹ ਸਕੇਲ ਦੱਸਦਾ ਕਿ ਇਹ ਵਰਕ ਮਿਸਤਰੀ ਜਾਂ ਕਲਰਕ ਜਾਂ ਪਲੰਬਰ ਜਾਂ ਕਾਰਪੈਂਟਰ, ਟੈਲੀਫੋਨ ਆਪਰੇਟਰ ਜਿਹੜੀ ਹੈਗੀ ਆ, ਤਨਖਾਹ ਸਕੇਲ ਤੇ ਭੱਤੇ ਸੱਤਵੇਂ ਕੇਂਦਰੀ ਤਨਖਾਹ ਸਕੇਲ ਅਨੁਸਾਰ ਆ, ਇਹ 'ਚ 19,900 ਰੁਪਈਆ ਮਿਲਣਾ ਲੈਵਲ 2 'ਤੇ। ਇਹ ਆ ਜੀ ਤਨਖਾਹ ਸਟਾਰਟਿੰਗ ਜਿਹੜੀ ਇਹਨਾਂ ਦੀ। ਜਿਹੜੀ ਭਰਨ ਦੀ ਫੀਸ ਹੈਗੀ ਆ, ਉਹ ਜਨਰਲ ਨੇ ਭਰਨ ਦੇ 1000 ਰੁਪਏ ਲੱਗਣਾ, SC BC ਦਾ 250 ਰੁਪਏ ਲੱਗਣੇ ਆ, ਸਾਬਕਾ ਪੋਸ਼ਿਤ ਤੇ ਆਸ਼ਰਿਤ ਜਿਹੜੇ ਹੈਗੇ ਉਹ ਲੱਗਣਾ ਹੈਗਾ 200 ਰੁਪਇਆ ਜਿਹੜਾ ਉਹਨੂੰ ਭਰਨ ਦਾ ਲੱਗਣਾ ਆ। ਇੱਕ ਗੱਲ ਇਸ ਵਿੱਚ ਧਿਆਨ ਰੱਖਣਾ ਕਿ ਜਿਹੜੀ ਇਹ ਵਾਲੇ ਪੋਸਟਾਂ ਨਿਕਲਿਆ, ਇਹਦੇ ਵਿੱਚ ਅਗਰ ਤੁਸੀਂ ਇੱਕ ਵਾਰੀ ਭਰਤਾ, ਉਹਨੂੰ ਸਬਮਿਟ ਕਰਤਾ, ਤਾਂ ਇਹਦੇ ਵਿੱਚ ਐਡੀਟਿੰਗ ਦੀ, ਕਰੈਕਸ਼ਨ ਕਰਨ ਦੀ ਕੋਈ ਆਪਸ਼ਨ ਨਹੀਂ ਹੈ। ਇੱਕ ਵਾਰੀ ਤੁਸੀਂ ਸਬਮਿਟ ਕਰਤਾ ਤਾਂ ਉਹੀ ਸਬਮਿਟ ਰਹਿਣਾ। ਜੇ ਫੀਸ ਇੱਕ ਵਾਰੀ ਭਰਤੀ ਤਾਂ ਮੁੜ ਕੇ ਨਹੀਂ ਕਿ ਫਿਰ ਮੈਨੂੰ ਫੀਸ ਕਈ ਕਹਿਣ ਲੱਗੇ ਮੈਨੂੰ ਵਾਪਸ ਕਰੋ। ਅਸੀਂ ਦੇਖਦੇ ਹਾਂ ਬਹੁਤ ਵਾਰੀ ਬੱਚੇ ਜਿਹੜੇ ਡਿਮਾਂਡ ਕਰਨ ਲੱਗਦੇ ਕਿ ਮੈਂ ਤਾਂ ਹੁਣ ਕਰਨਾ ਨਹੀਂ ਸੀ, ਮੇਰੇ ਤੋਂ ਗਲਤ ਭਰ ਹੋ ਗਿਆ, ਮੇਰੀ ਫੀਸ ਰਿਫੰਡ ਹੋ ਜਾਵੇ। ਸੋ ਇਹਦੇ ਵਿੱਚ ਇਹ ਕੁਛ ਜਿਹੜਾ ਉਹ ਨਹੀਂ ਹੋਣਾ। ਠੀਕ ਹੈ ਜੀ। ਰਾਖਵਾਂਕਰਨ ਦਾ ਅਗਰ ਤੁਸੀਂ ਲਾਭ ਲੈਣਾ ਤਾਂ ਤੁਸੀਂ ਪੰਜਾਬ ਦੇ ਜਿਹੜੇ ਹੋਣੇ ਚਾਹੀਦੇ ਆ, ਔਰ ਤੁਹਾਡੇ ਕੋਲ ਸੰਬੰਧਿਤ ਜਿਹੜੀ ਜਾਤ ਵਾ, ਤੁਹਾਡੀ ਕਾਸਟ ਹੈਗੀ, ਉਹਦਾ ਜਿਹੜਾ ਸਰਟੀਫਿਕੇਟ ਹੋਣਾ ਜਿਹੜਾ ਉਹ ਜ਼ਰੂਰੀ ਆ। ਇਹ ਜਿਹੜੀਆਂ ਗੱਲਾਂ, ਇਹ ਨੋਰਮਲ ਗੱਲਾਂ ਆ। ਇੱਕ ਇਹ ਦੱਸਦਾ ਕਿ ਇਹਨਾਂ ਨੇ ਜਿਹੜਾ ਪਹਿਲਾਂ ਕੱਢਿਆ ਸੀ ਇਹਦੇ ਵਿੱਚ, ਇਹ ਪਹਿਲਾਂ ਜਿਹੜੀ ਇਸ਼ਤਿਹਾਰ ਕੱਢਿਆ ਸੀਗਾ, ਉਹ ਜਿਨ੍ਹਾਂ ਨੇ ਇਹਨਾਂ ਨੌਕਰੀਆਂ ਵਾਸਤੇ ਸੇਮ ਡਿਪਾਰਟਮੈਂਟ ਵਿੱਚ ਅਪਲਾਈ ਕੀਤਾ, ਉਹ ਦੁਬਾਰਾ ਤੋਂ ਫਿਰ ਅਪਲਾਈ ਕਰ ਲੈਣ। ਜਿਹੜੀਆਂ ਪੋਸਟਾਂ ਅੱਜ ਸਬ ਪਬਲਿਸ਼ ਹੋਈਆਂ, ਉਹਨਾਂ ਪੋਸਟਾਂ ਵਾਸਤੇ ਦੁਬਾਰਾ ਤੋਂ ਆਪਣੇ ਕੀਤੇ ਹੋਏ ਨੂੰ ਆਪਣਾ ਲੌਗਇਨ ਆਈਡੀ, ਪਾਸਵਰਡ ਉਹਨਾਂ ਕੋਲ ਹੋਏਗਾ, ਉਹ ਭਰ ਕੇ ਦੁਬਾਰਾ ਤੋਂ ਉਹਨੂੰ ਅਪਡੇਟ ਕਰ ਲੈਣ, ਕਿਉਂਕਿ ਪੁਰਾਣੇ ਵਾਲਾ ਜਿਹੜਾ ਉਹ ਇਹਨਾਂ ਪੋਸਟਾਂ ਵਾਸਤੇ ਪੁਰਾਣੇ ਵਾਲਾ ਨਹੀਂ ਮੰਨਿਆ ਜਾਣਾ। ਉਹਨਾਂ ਨੂੰ ਨਵਾਂ ਆਪਣਾ ਪੁਰਾਣਾ ਲੌਗਇਨ ਆਈਡੀ ਭਰ ਕੇ ਉਹਨੂੰ ਦੁਬਾਰਾ ਤੋਂ ਜਿਹੜਾ ਅਪਡੇਟ ਕਰਨਾ ਪੈਣਾ। ਜ਼ਿਆਦਾ ਜਾਣਕਾਰੀ ਡਿਟੇਲ 'ਚ ਪੜ੍ਹਨੇ ਵਾਸਤੇ ਇਹ ਜਿਹੜਾ PDF ਤੁਸੀਂ ਇਹ ਜਿਹੜਾ ਜ਼ਰੂਰ ਪੜ੍ਹ ਲੈਣਾ, ਪੜ੍ਹ ਕੇ ਹੀ ਤੁਸੀਂ ਸਾਰਾ ਅਪਲਾਈ ਜਿਹੜਾ ਕਰਨਾ। ਅਤੇ ਓਬਜੈਕਟਿਵ ਟਾਈਪ ਜਿਹੜਾ ਲਿਖਤੀ ਪ੍ਰੀਖਿਆ ਹੋਏਗੀ, ਠੀਕ ਹੈ ਜੀ। ਔਰ ਇਹ ਜਿਹੜਾ ਟੈਸਟ ਹੋਣਾ ਆ, ਇਹਦੇ ਵਿੱਚ ਤੁਸੀਂ 50% ਜਿਹੜੇ ਲਾਜ਼ਮੀ ਜਿਹੜੇ ਅੰਕ ਲੈਣੇ ਉਹ ਜ਼ਰੂਰੀ ਆ। ਮੈਰਿਟ ਬਣੇਗੀ। ਮੈਰਿਟ ਬਣ ਕੇ ਅੱਗੇ ਹੁਣ ਦੱਸਿਆ ਵੀ ਜਿੱਦਾਂ ਮੰਨ ਲਓ ਕਿਸੇ ਦੇ ਬਰਾਬਰ ਨੂੰ, ਦੋਵਾਂ ਬੱਚਿਆਂ ਦੇ ਬਰਾਬਰ ਨੰਬਰ ਆ ਗਏ, ਤਾਂ ਫਿਰ ਕੀ ਦੇਖਿਆ ਜਾਂਦਾ? ਫਿਰ ਦੇਖਿਆ ਜਾਂਦਾ ਉਹਦੀ ਏਜ। ਜਿਹੜਾ ਏਜ 'ਚ ਵੱਡਾ ਹੋਵੇ, ਫਿਰ ਉਹਨੂੰ ਪ੍ਰੈਫਰੈਂਸ ਮਿਲ ਜਾਂਦੀ ਆ। ਇਹ ਬੜਾ ਪੰਗਾ ਹੈ ਜੀ ਏਜ ਦਾ। ਮੈਂ ਤਾਂ ਏਜ ਦੇ ਚੱਕਰ ਵਿੱਚ, ਮੈਂ ਛੋਟਾ ਸੀ, ਵੱਡੇ ਨੂੰ ਪ੍ਰੈਫਰੈਂਸ ਮਿਲ ਗਈ। ਮੈਂ ਤਾਂ ਖੁਦ ਇਹ ਹੰਢਾਇਆ ਆਪਣੇ ਤਨ 'ਤੇ, ਜਿਹਦੇ ਕਰਕੇ ਮੇਰੀ 10 ਸਾਲ ਹੋ ਗਏ, ਮੇਰੀ ਅਜੇ ਤੱਕ ਪ੍ਰਮੋਸ਼ਨ ਨਹੀਂ ਹੋਈ। ਮੈਂ ਵੱਧ ਪੜ੍ਹਿਆ ਲਿਖਿਆ ਬੰਦਾ, ਪਰ ਏਜ ਵਿੱਚ ਛੋਟਾ ਹੋਣ ਕਰਕੇ ਉਹਨਾਂ ਨੇ ਜਿਹੜੀ ਏਜ 'ਚ ਮੇਰੇ ਤੋਂ ਵੱਡਾ ਸੀ, ਉਹਨੂੰ 10 ਸਾਲ ਪਹਿਲੇ ਪ੍ਰਮੋਟ ਕਰਤਾ। ਸੋ ਕਹਿਣ ਦਾ ਮਤਲਬ ਹੈ ਕਿ ਏਜ ਵੀ ਬੜਾ, ਇਹ ਬੜਾ ਸਰਕਾਰ ਦਾ ਜਿਹੜਾ ਇਹ ਰੂਲ ਹੈ, ਮੈਂ ਤਾਂ ਇਸ ਰੂਲ ਦੇ ਵਿੱਚ ਬੜਾ ਜਿਹੜਾ ਲਟਕਿਆ ਹੋਇਆ ਆ। ਉਮੀਦਵਾਰ ਨੂੰ ਅਯੋਗ ਕਰਾਰ ਦੇਣ ਦਾ ਜਿਹੜਾ ਹੈਗਾ ਆ, ਉਹ ਉਹਦੇ ਵਾਸਤੇ ਵੀ ਆਹੀ ਆ ਵੀ ਜਿਹੜੀ ਫੀਸ ਭਰਨੀ ਆ ਸਹੀ ਭਰੋ, ਜਿਹੜਾ ਫਾਰਮ ਭਰਨਾ ਉਹਨੂੰ ਸਹੀ ਭਰੋ, ਔਨਲਾਈਨ ਅਪਲਾਈ ਕਰਨ ਦੀ ਜਿਹੜੀ ਪ੍ਰਕਿਰਿਆ ਉਹਨੂੰ ਪੂਰੀ ਕਰੋ, ਠੀਕ ਹੈ ਨਾ। ਜੋ ਵੀ ਇਹਨਾਂ ਟਰਮ ਕੰਡੀਸ਼ਨਾਂ ਦਿੱਤੀਆਂ, ਜਿਹੜੇ ਤੁਸੀਂ ਦੇਖ ਲੈਣੀਆਂ, ਜਿਹੜੀਆਂ ਮੈਂ ਤੁਹਾਨੂੰ ਦੱਸਿਆ ਵੀ ਆ, ਉਹ ਸਾਰੀਆਂ ਜਿਹੜੀ ਦੇਖ ਕੇ ਜਿਹੜਾ ਉਹ ਅਪਲਾਈ ਕਰਨਾ ਹੈ। ਔਨਲਾਈਨ ਅਪਲਾਈ ਹੋਣਾ, sssb.punjab.gov.in 'ਤੇ ਜਾ ਕੇ ਤੁਸੀਂ ਅਪਲਾਈ ਕਰਨਾ ਆ ਔਰ 22 ਤੋਂ ਲੈ ਕੇ 7 14 ਅਗਸਤ ਤੱਕ ਜਿਹੜਾ ਇਹਨੂੰ ਅਸੀਂ ਅਪਲਾਈ ਜਿਹੜਾ ਉਹ ਕਰਨਾ ਆ। ਤੁਹਾਡਾ ਆਪਣਾ ਜਿਹੜਾ ਯੂਜ਼ਰ ਆਈਡੀ, ਪਾਸਵਰਡ ਜਿਹੜਾ ਤੁਹਾਡਾ ਬਣਨਾ ਆ, ਉਹਦੇ ਵਿੱਚ ਉਹੀ ਤੁਸੀਂ ਆਪਣੇ ਕੋਲ ਰੱਖਣਾ ਆ। ਔਰ ਇਹ ਸਾਰੀ ਨੋਟੀਫਿਕੇਸ਼ਨ ਇਹੀ ਦੱਸਦੇ ਆ ਵੀ ਅਸੀਂ ਤੁਹਾਨੂੰ ਪਰਸਨਲ ਕਿਸੇ ਨੂੰ ਕੰਟੈਕਟ ਨਹੀਂ ਕਰਨਾ। ਤੁਸੀਂ ਵੈਬਸਾਈਟ 'ਤੇ ਆਪਣਾ ਨੂੰ ਚੈੱਕ ਕਰਦੇ ਰਹਿਣਾ ਆ। ਉਹਦੇ 'ਤੇ ਤੁਹਾਨੂੰ ਸਾਰੀ ਡਿਟੇਲ ਆਏਗੀ, ਜੋ ਵੀ ਟੈਸਟ ਦੀ ਡਿਟੇਲ ਆਏਗੀ ਜਾਂ ਤੁਹਾਡੀ ਸਿਲੈਕਸ਼ਨ ਦੀ ਡਿਟੇਲ ਆਏਗੀ, ਸਾਰੀ ਜਿਹੜੀ ਵੈਬਸਾਈਟ 'ਤੇ ਇਹਨਾਂ ਨੇ ਜਿਹੜੀ ਉਹ ਡਿਕਲੇਅਰ ਕਰਨੀ ਆ। ਤੁਸੀਂ ਆਪਣੇ ਆਪ ਨੂੰ ਅਪਡੇਟ ਰੱਖਣਾ ਵੈਬਸਾਈਟ 'ਤੇ। ਇਹ ਸਾਰੀਆਂ ਧਿਆਨ 'ਚ ਲਿਆਉਣ ਵਾਲੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਤੁਸੀਂ ਧਿਆਨ 'ਚ ਰੱਖੋ। ਫਿਰ ਵੀ ਜੇ ਕਿਸੇ ਨੂੰ ਕੋਈ ਡਾਊਟ ਹੈਗੇ ਤਾਂ ਇਹ ਜਿਹੜੇ ਫੋਨ ਨੰਬਰ ਦਿੱਤੇ ਹੋਏ ਆ, ਤੁਸੀਂ ਇਹਨਾਂ ਫੋਨ ਨੰਬਰ 'ਤੇ ਗੱਲ ਕਰ ਸਕਦੇ ਆ। ਤੁਸੀਂ ਇਹਦਾ ਸਕਰੀਨਸ਼ੋਟ ਲੈ ਲਓ, ਆਹ ਫੋਨ ਨੰਬਰ ਆ, ਅਤੇ ਤੁਸੀਂ ਇਹਨਾਂ ਫੋਨ ਨੰਬਰ 'ਤੇ ਉਹਨਾਂ ਨਾਲ ਗੱਲ ਕਰਕੇ ਸਾਰਾ ਜਿਹੜਾ ਉਹ ਪਤਾ ਕਰ ਸਕਦੇ ਆ। ਅਤੇ ਇਹ ਜਿਹੜੀ ਵੀਡੀਓ ਆ, ਦੇਖੋ ਜੀ, ਇੱਕ ਵਾਰੀ ਫਿਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਲੋੜਵੰਦ ਬੱਚਿਆਂ ਤੱਕ ਜਿਹੜੀ ਇਹ ਵੀਡੀਓ ਜਿਹੜੀ ਉਹਨੂੰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਦੇਖਦੇ ਆ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ, ਮੁਹੱਲਿਆਂ ਵਿੱਚ ਬਹੁਤ ਸਾਰੇ ਜਿਹੜੇ ਬੱਚੇ ਆ, ITI holder ਬੈਠੇ ਆ, ਜਿਨ੍ਹਾਂ ਨੂੰ ਹਜੇ ਨੌਕਰੀ ਦਾ ਨਹੀਂ ਲੱਭ ਰਹੀ, ਮਿਲੀ ਨਹੀਂ ਨੌਕਰੀ ਸਰਕਾਰੀ, ਤਾਂ ਉਹ ਅਪਲਾਈ ਕਰਕੇ ਆਪਣੀ ਜਿਹੜੀ ਅਜਮਾ ਸਕਦੇ ਆ, ਜਿੱਦਾਂ ਵੀ ਆਪਾਂ ਕੋਸ਼ਿਸ਼ ਕਰ ਸਕਦੇ ਆ ਵੀ ਸਾਨੂੰ ਜਿਹੜੀ ਸਰਕਾਰੀ ਨੌਕਰੀ ਉਹ ਮਿਲ ਸਕਦੀ ਆ। ਧੰਨਵਾਦ ਜੀ, ਵੀਡੀਓ ਜ਼ਰੂਰ ਜਿਹੜਾ ਸ਼ੇਅਰ ਕਰ ਦਿਓ।